ਮੈਂ ਤਾਂ ਖੈਰ ਸਾਰੇ ਜਾਣਦੇ, ਮੈਂ ਸੋਸ਼ਲ ਵਰਕਰ ਹੈਪੀ ਪ੍ਰਧਾਨ ਨਾਮ ਮੇਰਾ। ਇਸ ਤਰ੍ਹਾਂ ਸੀਗਾ, ਇੱਕ ਲੇਡੀਜ਼ ਤੇ ਜੈਂਟਸ ਤੋਂ ਗਣਪਤੀ ਕੰਨੀਓਂ ਆ ਰਹੇ ਸੀ, ਉਹ ਬਾਜ਼ਾਰ ਚੱਲੇ ਸੀਗੇ ਸ਼ਾਪਿੰਗ। ਇੱਕ ਆਟੋ ਵਾਲਾ ਨਸ਼ੇ ਦੇ ਵਿੱਚ ਡੱਕਿਆ ਹੋਇਆ, ਜਦ ਕਿ ਆਟੋ ਵੀ ਉਹਦਾ ਆਪਦਾ ਨਹੀਂ ਸੀ, ਕਿਸੇ ਦੋਸਤ ਦਾ ਸੀਗਾ। ਉਹ ਆਟੋ ਲਿਆ ਕੇ ਉਹਨੇ ਸਿੱਧਾ ਇੱਕ ਲੇਡੀਜ਼ ਤੇ ਜੈਂਟਸ ਦੇ ਵਿੱਚ ਕੱਟ ਮਾਰਿਆ ਸਕੂਟਰੀ ਨੂੰ, ਠੀਕ ਹੈ। ਉਹ ਲੇਡੀ ਜੈਂਟਸ ਦੇ ਸਿਰ ਦੇ ਉੱਤੇ ਹੈਡ, ਪਤਾ ਨਹੀਂ ਸਿਰ ਦੇ ਉੱਤੇ ਬਹੁਤ ਜ਼ਿਆਦਾ ਸੱਟ ਵੱਜੀ ਹੈ ਲੇਡੀਜ਼ ਦੇ ਵੀ, ਦੋਨਾਂ ਨੂੰ ਗੇਰਤਾ। ਇਹ ਜਿਹੜੇ ਆਟੋ ਵਾਲੇ ਆ, ਇਹ ਬਿਲਕੁਲ ਰਫ ਆਟੋ ਚਲਾ ਰਹੇ ਆ, ਨਸ਼ਾ ਕਰਕੇ, ਮੈਡੀਕਲ ਮੈਡੀਕਲ ਨਸ਼ੇ ਦੇ ਕਰਕੇ ਇਹ ਡੱਕਿਆ ਹੋਇਆ ਆਟੋ ਦਾ। ਉਹ ਵੀ ਇੱਥੇ ਪਬਲਿਕ ਨੇ ਵੀ ਉਹਨੂੰ ਦੇਖਿਆ, ਘੇਰਿਆ, ਪੁਲਿਸ ਦੇ ਹਵਾਲੇ ਕੀਤਾ, ਠੀਕ ਹੈ। ਤੁਸੀਂ ਜ਼ਮੀਨ ਤੇ ਉੱਤੇ ਦੇਖ ਲਓ, ਆਹ ਬਲੱਡ ਦੇਖ ਕੇ ਤੁਸੀਂ ਆਪ ਇਹਨੂੰ ਦੇਖੋ, ਬਲੱਡ, ਇੰਨਾ ਬਲੱਡ ਦੇਖ ਕੇ ਵੀ ਆਟੋ ਵਾ- ਵਾਲੇ ਨੇ ਕਿੰਨੀ ਕੁ ਟੱਕਰ ਨਾਲ ਉਸ ਇਨਸਾਨ ਦੇ ਕਿੰਨੀ ਕੁ ਸੱਟ ਵੱਜੀ ਹੋਊ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ, ਕੁਝ ਪਤਾ ਚੱਲਿਆ ਜੀ ਜਿਨ੍ਹਾਂ ਦੇ ਬੱਚੇ ਲੇਡੀ ਜੈਂਟ?
ਦੇਖੋ, ਉਹ ਕਹਿ ਤਾਂ ਰਹੇ ਸੀ, ਕਹਿੰਦੇ ਅਸੀਂ ਗਣਪਤੀ ਕੰਨੀਓਂ ਆਏ ਆ, ਬਾਜ਼ਾਰ ਚੱਲੇ ਸੀਗੇ, ਕਿਸੇ ਕੰਮ ਤੇ ਆਏ ਸੀ, ਪਰਸਨਲੀ ਘਰ ਘਰੇਲੂ ਕੰਮ ਪਿੱਛੇ ਆਏ ਸੀ ਉਹ।
ਅੱਛਾ, ਤੇ ਆਟੋ ਵਾਲੇ ਨੂੰ ਕੀ ਕੀਤਾ ਹੈਗਾ? ਆਟੋ ਵਾਲੇ ਨੂੰ ਫੜ ਕੇ ਲੈ ਗਈ ਹੈ ਪੁਲਿਸ ਆਈ?
ਆਟੋ ਵਾਲੇ ਨੂੰ- ਉਹਦਾ ਜਿਹੜਾ ਆਟੋ ਹੈ, ਉਹ ਬੱਸ ਸਟੈਂਡ ਚੌਕੀ ਦੇ ਵਿੱਚ ਚਲਾ ਗਿਆ ਜੀ, ਠੀਕ ਹੈ।
ਹੂੰ
ਆਟੋ ਵਾਲੇ ਦਾ ਜਿਹੜਾ ਉਹ ਕਹਿੰਦੇ ਵੀ ਉਹ ਨਾਲ ਚਲਾ ਗਿਆ, ਠੀਕ ਹੈ। ਮੌਕੇ ਤੇ ਅਸੀਂ ਆ ਗਏ ਸੀਗੇ, ਐਂਬੂਲੈਂਸ ਲੈ ਕੇ ਆਏ ਸੀ, ਐਂਬੂਲੈਂਸ 'ਤੇ ਭੇਜਿਆ ਸੀ।
ਅ, ਕਿਹੜੀ ਕੰਪ ਉਹਦੇ ਨਾਲ ਸੀਗੀ, ਸੰਸਥਾ ਦੀ ਐਂਬੂਲੈਂਸ ਆਈ ਸੀ?
ਨੌ- ਅ, ਨੌਜਵਾਨ ਵੈਲਫੇਅਰ ਦੀ ਐਂਬੂਲੈਂਸ ਆਈ ਸੀਗੀ।
ਠੀਕ।
ਜਗਦੀਸ਼।
ਹਾਂਜੀ ਜਗਦੀਸ਼ ਜੀ, ਕੀ ਹੋਇਆ ਕੀ ਇੱਥੇ?
ਮੈਂ ਤੇ ਇੱਥੇ ਆਇਆ ਜੀ, ਇੱਥੇ ਇੱਕ ਐਕਟਿਵਾ ਨਾਲ ਐਕਸੀਡੈਂਟ ਹੋਇਆ।
ਜੀ।
ਉਹਨਾਂ ਦੇ ਜਿਹੜੇ ਐਕਟਿਵਾ ਸੀਗੇ, ਉਹਨਾਂ ਦੇ ਇੱਕ ਤਾਂ ਮੇਰੇ ਲੇਡੀਜ਼ ਦੇ ਬਾਂਹ ਤੇ ਲੱਗੀ ਆ, ਇੱਕ ਉਹਦੇ ਸਿਰ ਤੇ ਲੱਗੀ ਆ।
ਜੀ। ਅੱਛਾ ਜੀ।
ਪਰ ਜਿਹੜਾ ਗੱਡੀ ਆ- ਆਟੋ ਵਾਲਾ ਸੀਗਾ, ਉਹ ਸ਼ਾਇਦ ਪਤਾ ਨਹੀਂ ਕਹਿੰਦੇ ਨਸ਼ੇ ਨੁਸ਼ੇ ਕੀ ਸੀਗਾ, ਮੈਂ ਤਾਂ ਬਾਅਦ ਚ ਆਇਆ ਜੀ, ਉਹ ਨਾਲ ਹੀ ਗਿਆ ਹੋਇਆ।
ਅੱਛਾ ਜੀ।
ਮੈਂ ਕਿਹਾ ਇੱਕ ਤਾਂ ਨਾਲ ਗਿਆ ਵਾ, ਦੂਜੇ ਦਾ ਮੈਨੂੰ ਪਤਾ ਨਹੀਂ ਕਿੱਥੇ ਗਿਆ ਜੀ।
ਅੱਛਾ ਜੀ।
ਮੈਨੂੰ ਬਸ ਇਹਨੇ ਕਿਹਾ ਵੀ ਆਹ ਇੱਕ ਤਾਂ ਆਟੋ ਉਹਨਾਂ ਦਾ ਜਿਹੜਾ ਐਕਸੀਡੈਂਟ ਜਿਹੜਾ ਕੀਤਾ, ਮੈਂ ਕਤਵਾਲੀ ਛੱਡ ਗਿਆ।
ਅੱਛਾ ਜੀ।
ਮੈਨੂੰ ਇੰਨਾ ਕੁ ਤਾਂ ਪਤਾ ਹੀ ਨਹੀਂ।
ਆਟੋ ਕਿਹਦਾ ਸੀ, ਕੁਝ ਪਤਾ ਲੱਗਿਆ ਜੀ?
ਨਹੀਂ, ਮੈਨੂੰ ਪਤਾ ਨਹੀਂ ਉਸ ਕਿਹਦਾ ਹੀ ਹੈ।
ਅੱਛਾ, ਦਿੱਕਤ ਮੌਕੇ ਦੇ ਉੱਤੇ ਪੁਲਿਸ ਪਹੁੰਚ ਗਈ ਸੀ?
ਕਿਉਂ? ਹਾਂਜੀ। ਹਾਂ, ਮੌਕੇ ਤੇ ਪੁਲਿਸ ਪਹੁੰਚ।
ਤੇ ਕੀ ਕਾਰਵਾਈ ਕੀਤੀ ਉਹਨਾਂ ਨੇ?
ਉਹ ਤਾਂ ਹੁਣ ਦੇਖੋ ਜੀ, ਉਹ ਗਏ ਵੇ ਆ, ਉਹ ਜਿਹੜੇ ਨਾਲ ਗਏ ਵੇ ਇੱਕ ਬੰਦਾ ਤਾਂ।
ਅੱਛਾ ਜੀ।
ਬਾਕੀ ਉਹ ਗੱਡੀ ਜਿਹੜੀ ਨਾਲ ਲੈ ਗਏ ਨੇ, ਉਹ ਕਤਵਾਲੀ ਮੈਂ ਛੱਡਿਆ ਮੈਂ, ਮੈਨੂੰ ਇਹਨਾਂ ਪਤਾ।
ਸਰ, ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ। ਮੈਂ ਨੌਜਵਾਨ ਵੈਲਫੇਅਰ ਸੁਸਾਇਟੀ ਵਲੰਟੀਅਰ ਹਾਂ ਜੀ ਤੇ ਸਾਡੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਜਿਹੜਾ ਪਰਸਨਲ ਨੰਬਰ ਆ ਆਪਣਾ ਐਮਰਜੈਂਸੀ ਨੰਬਰ ਆ ਅਠਾਨਵੇਂ ਸੱਤ ਦੋ ਚਾਰ ਛੇ ਹਜ਼ਾਰ ਸੱਤ ਤੇ ਕਾਲ ਆਈ ਸੀ ਕਿ ਪੂਜਾ ਵਾਲਾ ਮਹੱਲਾ ਮਿਨੀ ਖੇਤਰ ਰੋਡ ਚੌਦਾਂ ਨੰਬਰ ਗਲੀ ਕੋਲ ਚੌਂਕ ਦੇ ਵਿੱਚ ਐਕਸੀਡੈਂਟ ਹੋਇਆ, ਜਿਹੜਾ ਕਿ ਐਕਟਿਵਾ ਤੇ ਆਪਣਾ ਈ ਰਿਕਸ਼ੇ ਦੇ ਨਾਲ ਹੋਇਆ ਜੀ। ਉਹਦੇ ਵਿੱਚ ਐਕਟਿਵਾ ਤੇ ਸਵਾਰ ਸੀਗੇ ਹਸਬੰਡ ਵਾਈਫ, ਜਿਹੜੇ ਕਿ ਜ਼ਖਮੀ ਹੋਏ ਆ ਤੇ ਅਸੀਂ ਉਹਨਾਂ ਨੂੰ ਮੈਕਸ ਹਸਪੀਟਲ ਵਿੱਚ ਐਡਮਿਟ ਕਰਾਤਾ ਤੇ ਉਹਨਾਂ ਦਾ ਇਲਾਜ ਕਰਾ ਸ਼ੁਰੂ ਹੋ ਗਿਆ ਸੀ।
ਸਰ, ਕਿੱਥੋਂ ਦੇ ਰਹਿਣ ਵਾਲੇ, ਕੋਈ ਪਛਾਣ ਹੋਈ ਉਹਨਾਂ ਦੀ?
ਨਹੀਂ ਸਰ, ਇਹ ਜੀ ਕੋਈ ਗੱਲ ਹੀ ਨਹੀਂ ਹੋਈ ਹਜੇ ਤੇ ਅਸੀਂ ਐਡਮਿਟ ਕਰਾ ਕੇ ਮੈਂ ਆ ਗਿਆ ਸੀਗਾ ਜੀ।
ਨਹੀਂ, ਉਹਨਾਂ ਦੀ ਪਹਿਚਾਣ ਕੀ ਹੋਈ ਹੈ, ਕੋਈ ਕਿੱਥੋਂ ਦੇ ਰਹਿਣ ਵਾਲੇ ਸੀ?
ਸਰ, ਇੰਨੀ ਗੱਲ ਹੀ ਨਹੀਂ ਹੋਈ ਕੋਈ ਵੀ ਉਹਨਾਂ ਦੀ ਕਿੱਥੋਂ ਦੇ ਰਹਿਣ ਵਾਲੇ ਕਿੱਥੋਂ।
ਅੱਛਾ। ਤੇ ਜਿਹੜਾ ਆਟੋ ਚਲਾ ਰਿਹਾ ਸੀ, ਉਹਦੀ ਉਮਰ ਕਿੰਨੀ ਕੁ ਹੋਊਗੀ ਜਿਹੜਾ?
ਅਹ ਸਰ, ਸਤਾਰਾਂ ਤੋਂ ਅਠਾਰਾਂ ਸਾਲ ਦੇ ਵਿੱਚ ਸੀ।
ਸਤਾਰਾਂ ਤੋਂ ਅਠਾਰਾਂ ਸਾਲ ਦੀ ਸੀ।
ਜੀ ਸਰ।
ਤੇ ਗਲਤੀ ਕਿਹਦੀ ਮੰਨ ਰਹੇ ਹੋ ਉੱਤੇ?
ਉਹ ਗਲਤੀ ਸਰ, ਆਟੋ ਵਾਲਾ ਤਾਂ ਇਹ ਕਹਿ ਰਿਹਾ ਸੀਗਾ ਕਿ ਮੈਂ ਕੋਲੋਂ ਟੱਪ ਰਿਹਾ ਸੀਗਾ, ਉਹਨਾਂ ਦੀ ਮਤਲਬ ਕਿ ਦੁਪੱਟਾ ਸੀ ਜਿਹੜਾ ਲੇਡੀਜ਼ ਦਾ, ਉਹ ਮੇਰੇ ਆਟੋ ਦੇ ਵਿੱਚ ਫਸ ਗਿਆ, ਉਹਦੇ ਕਾਰਨ ਉਹ ਨੀਚੇ ਡਿੱਗੇ ਆ। ਤੇ ਬਾਕੀ ਲੋਕਾਂ ਦਾ ਕਹਿਣਾ ਇਹ ਆ ਕਿ ਆਟੋ ਦਾ ਜਿਹੜਾ ਜਵਾਕ ਸੀਗਾ ਚਲਾ ਰਿਹਾ ਸੀ, ਉਹਦੇ ਵਿੱਚ ਬ੍ਰੇਕ ਔਰ ਉਹਨਾਂ ਦਾ ਮਤਲਬ ਕਿ ਆਟੋ ਦੇ ਵਿੱਚ ਕੁਝ ਨਹੀਂ ਸੀਗਾ, ਵੀ ਪੁਰਾਣਾ ਆਟੋ ਸੀਗਾ, ਉਹਦੇ ਬ੍ਰੇਕ ਬ੍ਰੇਕ ਵੀ ਚੰਗੀ ਤਰ੍ਹਾਂ ਨਹੀਂ ਲੱਗ ਰਹੇ ਸੀ।
ਜੀ। ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦੇ ਆਟੋ ਜਿਹੜੇ ਚਲਾ ਰਹੇ ਪਰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਸਰ, ਜ਼ਰੂਰ ਹੈ ਜੀ, ਇਹ ਇਹ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਮਤਲਬ ਕਿ ਨਾਬਾਲਗ ਬੱਚੇ ਆ, ਉਮਰ ਘੱਟ ਆ ਤੇ ਛੋਟੀ ਉਮਰ ਦੇ ਵਿੱਚ ਆਟੋ ਚਲਾ ਰਹੇ ਆ, ਜਾਂ ਕਈ ਬ- ਵਿੱਚ ਦੇਖਦੇ ਆ ਜੀ ਨਸ਼ਾ ਕਰਕੇ ਵੀ ਬਹੁਤ ਆਟੋ ਚਲਾ ਰਹੇ ਆ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਆਪਣਾ ਇਹਨਾਂ ਨੂੰ ਪੁਲਿਸ ਅਧਿਕਾਰੀ ਜੋ ਵੀ ਆਪਣੇ ਡਿਊਟੀਆਂ ਤੇ ਨੇ, ਆਟੋ ਵਾਲਿਆਂ ਦੇ ਉਮਰ, ਇਹਨਾਂ ਦੀ ਲਾਇਸੈਂਸ ਚੈੱਕ ਕੀਤੇ ਜਾਣ ਤੇ
ਸਰ, ਜਿਹੜਾ ਆਟੋ ਚਲਾ ਰਿਹਾ ਸੀ ਉਹਨੇ ਨਸ਼ਾ ਕੀਤਾ ਹੋਇਆ ਸੀਗਾ?
ਨਹੀਂ, ਨਸ਼ੇ ਦਾ ਤਾਂ ਨਹੀਂ ਕਹਿ ਸਕਦੇ ਜੀ, ਪਰ ਬੱਚਾ ਸੀਗਾ, ਥੋੜਾ ਘਬਰਾਇਆ ਹੋਇਆ ਸੀਗਾ। ਤੇ ਪਰ ਉਹਦਾ ਇਹ ਦੱਸਣ ਤੋਂ ਯੋਗ ਇਹੀ ਹੈ ਕਿ ਉਹਦਾ ਦੁਪੱਟਾ, ਜਿਹੜਾ ਲੇਡੀਜ਼ ਦਾ ਦੁਪੱਟਾ ਸਾਡੇ ਆਟੋ ਦੇ ਵਿੱਚ ਫਸਿਆ, ਤੇ ਲੋਕਾਂ ਦਾ ਕਹਿਣਾ ਇਹ ਹੈ ਕਿ ਆਟੋ ਦੇ ਬ੍ਰੇਕ ਨਹੀਂ ਲੱਗੇ।